ਕੋਈ ਰਾਜਨੀਤੀ ਚ ਆਉਣਾ ਤਾਂ ਜਿਹੜੇ ਕਾਮਯਾਬ, ਇਮਾਨਦਾਰ ਜਿਹੜੇ ਰਾਜਨੀਤੀ 'ਚ ਲੋਕ ਰਹੇ, ਉਹਨਾਂ ਨੂੰ ਰੋਲ ਮਾਡਲ ਬਣਾਓ। ਸੋ ਉਹਦੇ ਨਾਲ ਤੁਹਾਨੂੰ ਤੁਹਾਡਾ ਰਸਤਾ ਜਿਹੜਾ ਉਹ ਜਿਹੜੀਆਂ ਉਹਨਾਂ ਨੇ ਕੋਈ ਸਿੱਖਿਆਵਾਂ ਦਿੱਤੀਆਂ ਹੋਣਗੀਆਂ ਜਾਂ ਉਹਨਾਂ ਨੂੰ ਔਕੜਾਂ ਆਈਆਂ ਹੋਣਗੀਆਂ, ਉਹ ਦੱਸ ਕੇ ਗਏ ਹੋਣੇ ਵੀ ਇੱਥੇ ਔਕੜ। ਜਦੋਂ ਜਹਾਜ਼ ਜਿਹੜਾ ਉਹਨਾਂ ਦਾ ਰੂਟ ਬਣਦਾ, ਜੇ ਦਿੱਲੀ ਤੋਂ ਕਿਤੇ ਵੀ ਜਾਣਾ ਤੁਸੀਂ, ਦਿੱਲੀ ਤੋਂ ਇੰਟਰਨੈਸ਼ਨਲ ਫਲਾਈਟ ਲੈਣੀ ਹੈ ਕੋਈ, ਦਿੱਲੀ ਤੋਂ ਲੰਡਨ ਦੀ ਚਲੋ ਸਪੋਜ਼ ਕਰ ਲੈਂਦੇ ਹਾਂ, ਤਾਂ ਇੱਕੋ ਰੂਟ 'ਤੇ ਜਾਂਦੇ ਆ। ਤਾਂ ਜੇ ਕਿਤੇ ਕਿਸੇ ਵਿਚਾਲੇ ਕਿਤੇ ਜਾ ਕੇ ਕੋਈ ਏਅਰ ਟਰਬੂਲੈਂਸ ਆ ਜਾਂਦੀ ਹੈ, ਏਅਰ ਪਾਕਟ ਆ ਜਾਂਦੇ ਆ, ਜਹਾਜ਼ ਜਿਹੜਾ ਹਿਲਦਾ ਹੈ, ਤਾਂ ਉਹ ਜਿਹੜਾ ਜਹਾਜ਼ ਹੈ ਉਹ ਚਲੋ ਆਪ ਤਾਂ ਉਹਨੇ ਲੰਘਣਾ ਹੀ ਉਹਦੇ ਵਿੱਚ ਦੀ ਹੁੰਦਾ, ਪਰ ਉਹ ਨਾਲ ਨਾਲ ਉਹ ਏਅਰ ਟ੍ਰੈਫਿਕ ਕੰਟਰੋਲਰ ਨੂੰ ਥੱਲੇ ਦੱਸ ਦਿੰਦਾ ਕਿ ਇੰਨੀ ਹਾਈਟ 'ਤੇ, ਇੰਨੇ ਐਲਟੀਟਿਊਡ 'ਤੇ ਜਿਹੜਾ ਇਹ ਏਅਰ ਪਾਕਟ ਹੈ, ਇਸ ਕਰਕੇ ਆਉਣ ਵਾਲੇ ਜਿਹੜੇ ਜਹਾਜ਼ ਨੇ ਉਹਨਾਂ ਨੂੰ ਦੱਸ ਦਿਓ। ਤਾਂ ਉਹ ਆਉਣ ਵਾਲੇ ਜਹਾਜ਼ ਜਿਹੜੇ ਉਸ ਲਈ ਪ੍ਰਿਪੇਅਰ ਹੋ ਜਾਂਦੇ ਕਿ ਆਪਾਂ ਹੁਣ ਬੈਡ ਵੈਦਰ ਆ ਸਕਦਾ, ਇਸ ਕਰਕੇ ਸੀਟ ਬੈਲਟਸ ਵਗੈਰਾ ਲਾ ਲਓ। ਸੋ ਬਿਲਕੁਲ ਉਸੇ ਤਰ੍ਹਾਂ ਹੀ ਹੁਣ ਜਿਹੜੇ ਆਉਣ ਵਾਲੇ ਛੇਵੀਂ ਸੱਤਵੀਂ ਵਾਲੇ ਬੱਚੇ ਨੇ, ਉਹ ਤੁਹਾਨੂੰ ਫੋਲੋ ਕਰਨਗੇ। ਜੋ ਜੋ ਪੜ੍ਹਨ 'ਚ ਤੁਹਾਨੂੰ ਦਿੱਕਤਾਂ ਆਈਆਂ, ਉਹ ਵੀ ਦੱਸ ਕੇ ਜਾਇਓ। ਜੋ ਜੋ ਤੁਸੀਂ ਤੁਹਾਡਾ ਪੋਜ਼ੀਟਿਵ ਪੁਆਇੰਟ ਨੇ, ਸਿਟਿੰਗ ਕਿੰਨੀ ਹੈ, ਹੈ ਨਾ, ਅਤੇ ਕਿਹੜੇ ਕਿਹੜੇ ਸਬਜੈਕਟ ਨੂੰ ਪ੍ਰਾਇਓਰਟੀ ਦੇਣੀ ਹੈ, ਤੇ ਉਹ ਵੀ ਤੁਸੀਂ ਦੱਸ ਕੇ ਜਾਇਓ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸੌਖਾ ਹੋ ਜੇ ਕਿ ਰਸਤਾ ਜਿਹੜਾ ਕਲੀਅਰ ਹੀ ਹੈ ਆਲਮੋਸਟ, ਸਾਨੂੰ ਪਤਾ ਹੋਵੇ। ਜਿਸ ਤਰ੍ਹਾਂ ਬੱਚੀ ਨੇ ਕਿਹਾ ਕਿ ਜੇ ਟੀਚਰਾਂ ਦੀਆਂ ਡਿਊਟੀਆਂ ਲੱਗ ਜਾਂਦੀਆਂ ਨੇ ਤਾਂ ਸਾਨੂੰ ਸਬਜੈਕਟ ਦੀ ਚਿੰਤਾ ਲੱਗ ਜਾਂਦੀ ਹੈ ਵੀ ਪੂਰਾ ਹੋਊਗਾ ਜਾਂ ਨਾ। ਸੋ ਬੜੀ ਅੱਛੀ ਗੱਲ ਹੈ ਕਿ 10ਵੀਂ 12ਵੀਂ ਦੇ ਬੱਚੇ ਸੁਝਾਅ ਦੇ ਰਹੇ ਆ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਹਿਲਾਂ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਨਹੀਂ ਸੀਗੇ ਕਦੇ। ਮੇਰੇ ਖਿਆਲ ਤੁਸੀਂ ਪਹਿਲਾਂ ਤਾਂ ਨਹੀਂ ਕਦੇ ਤੁਹਾਨੂੰ ਕਿਸੇ CM ਨੇ ਬੁਲਾਇਆ ਹੋਊਗਾ ਜਾਂ ਕੋਈ। ਮੈਂ ਬੱਚਿਆਂ ਨੂੰ ਨਹੀਂ ਪੁੱਛਦਾ, ਇਹ ਤਾਂ ਹਜੇ ਛੋਟੇ ਹੋਣਗੇ ਉਦੋਂ। ਮੈਂ ਤਾਂ ਪੇਰੈਂਟਸ ਨੂੰ ਪੁੱਛਦਾ, ਤੁਹਾਨੂੰ ਕਿਸੇ ਨੇ ਬੁਲਾਇਆ ਸੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਜਾਂ ਟੀਚਰਾਂ ਨੂੰ ਕਿਸੇ ਨੇ ਬੁਲਾਇਆ ਹੋਵੇ? ਉਹਨਾਂ ਨੇ ਲੈਣਾ ਦੇਣਾ ਹੀ ਕੱਖ ਨਹੀਂ ਸੀ, ਉਹਨਾਂ ਸਕੂਲ ਹੀ ਖਤਮ ਕਰਤੇ ਸੀਗੇ ਵੀ ਛੱਡੋ ਸਰਕਾਰੀ ਸਕੂਲਾਂ ਨੂੰ, ਕੀ ਪਹਿਲਾਂ ਦਲੀਆ ਖਵਾਉਣ ਵਾਲੇ ਬਣ ਗਏ ਸੀ, ਬਸ ਅੱਧੀ ਛੁੱਟੀ ਵੇਲੇ ਦਲੀਆ ਖਵਾ ਦਿਓ, ਬਸ ਹੋਰ ਕੁਝ ਨਹੀਂ। ਸੋ ਅਸੀਂ ਸਕੂਲਾਂ ਨੂੰ ਇੱਕ ਵਿੱਦਿਅਕ ਅਦਾਰਾ ਸੱਚਮੁੱਚ ਬਣਾਉਣਾ ਚਾਹੁੰਦੇ ਹਾਂ, ਔਰ ਜਿੱਥੇ ਕੰਧਾਂ 'ਤੇ ਲਿਖਿਆ ਹੁੰਦਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਲਿਖਿਆ ਹੁੰਦਾ ਕੰਧਾਂ 'ਤੇ, ਪਰ ਕੰਧਾਂ 'ਤੇ ਹੀ ਰਹਿ ਗਿਆ ਸੀ ਉਹ। ਤੇ ਇਹਨੂੰ ਸੱਚੀ ਮੁੱਚੀ ਦਾ ਤੀਜਾ ਨੇਤਰ ਬਣਾਉਣਾ ਹੈ। ਦੇਖੋ, ਆਉਣ ਵਾਲੇ ਸਮੇਂ 'ਚ ਐਜੂਕੇਸ਼ਨ ਦਾ ਸਮਾਂ ਹੈ, ਸਕਿੱਲ ਡਿਵੈਲਪਮੈਂਟ ਦਾ ਸਮਾਂ ਹੈ। ਹੁਣ ਆਉਣ ਵਾਲੇ ਸਮੇਂ 'ਚ ਜਿਹੜੇ ਅਮੀਰ ਬੰਦੇ ਉਹ ਨਹੀਂ ਹੋਣਗੇ ਜਿਨ੍ਹਾਂ ਕੋਲ ਜ਼ਮੀਨਾਂ ਵੱਧ ਨੇ, ਜਾਂ ਜਿਨ੍ਹਾਂ ਕੋਲ ਬੈਂਕ ਬੈਲੈਂਸ ਹੈ, ਜਾਂ ਜਿਨ੍ਹਾਂ ਕੋਲ ਕੋਈ ਬਿਜ਼ਨਸ ਹੈ, ਉਹ ਅਮੀਰ ਨਹੀਂ ਕਹਾਉਣਗੇ। ਹੁਣ ਅਗਲੀ ਜਨਰੇਸ਼ਨ ਦੇ ਵਿੱਚ ਅਮੀਰ ਉਹ ਹੋਣਗੇ ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ, ਜਿਨ੍ਹਾਂ ਦੇ ਬੱਚੇ ਜਿਹੜੇ ਨੇ ਉਹ ਯੂਨੀਵਰਸਿਟੀ, ਕਾਲਜ, ਡਿਸਟ੍ਰਿਕਟ ਜਾਂ ਸਟੇਟਾਂ ਟੋਪਰ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਜਿਹੜੇ ਨਹੀਂ ਵੀ ਟੌਪ ਕੀਤਾ, ਜਿਨ੍ਹਾਂ ਨੇ, ਜੋ ਉਹ ਬੱਚੇ ਸੁਣ ਰਹੇ ਹੋਣਗੇ ਸ਼ਾਇਦ ਅੱਜ, ਕਈ ਤਾਂ ਸੋਚਣਗੇ ਕਿ ਅਗਲੀ ਵਾਰ ਮੈਂ ਇਸ ਫੰਕਸ਼ਨ ਜਾਣ ਵਾਸਤੇ ਤਿਆਰੀ ਹੁਣੇ ਤੋਂ ਸ਼ੁਰੂ ਕਰੂੰਗਾ। ਪਰ ਕਈ ਵਾਰੀ ਪਰਮਾਤਮਾ ਨੇ ਕੋਈ ਨਾ ਕੋਈ ਹੋਰ ਕਲਾ ਜ਼ਰੂਰ ਦਿੱਤੀ ਹੋਣੀ। ਜਿਵੇਂ ਆ ਮੁੰਡੇ ਨੇ ਦਿਖਾਇਆ ਕਿ ਮੈਂ ਸਕੈਚ ਆਰਟਿਸਟ ਹਾਂ, ਨਾਲ ਟੌਪਰ ਵੀ ਹੈ। ਬਹੁਤ ਸਾਰੇ ਖਿਡਾਰੀ ਹੋਣਗੇ, ਉਹਨਾਂ ਦਾ ਖੇਡਾਂ ਵੱਲ ਥੋੜ੍ਹਾ ਜ਼ਿਆਦਾ ਧਿਆਨ ਹੋਊਗਾ। ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਕੱਲੇ ਟੌਪਰਸ ਪੜ੍ਹਾਈ ਦੇ ਵਾਲੇ ਹੀ ਨੇ। ਮੈਂ ਕਹਿੰਦਾ ਟੌਪਰਸ ਹਰ ਫੀਲਡ 'ਚ ਟੌਪਰ ਹੋ ਸਕਦੇ ਨੇ। ਸੋ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਬਾਕੀ ਜਿਹੜੇ ਪਹਿਲੇ ਦੂਜੇ ਨੰਬਰਾਂ ਤੇ ਆਏ ਨੇ, ਪਹਿਲੇ ਵਾਲੇ ਖਾਸ ਤੌਰ ਤੇ ਬੁਲਾਏ ਹੋਏ ਨੇ, ਤਾਂ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ, ਨਾਲ ਮੈਂ ਥੋੜ੍ਹੇ ਜਿਹੇ ਬੇਨਤੀ ਵੀ ਕਰਦਾ ਕਿ ਪਹਿਲੇ ਨੰਬਰ ਤੇ ਆ ਕੇ, ਫਸਟ ਆ ਕੇ ਨਾ ਹੰਕਾਰ ਨਹੀਂ ਕਰਨਾ, ਕਿਉਂਕਿ ਪਹਿਲੇ ਨੰਬਰ ਤੇ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਫਿਰ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ, ਫਿਰ ਤਾਂ ਇਕੱਲੇ ਹੀ ਸੀ। ਦੇਖੋ, ਇੱਕ ਬੱਚਾ, ਇੱਕੋ ਬੱਚਾ ਇੱਕ ਕਲਾਸ 'ਚ ਜ਼ਿਆਦਾ ਦੇਰ ਇੰਟੈਲੀਜੈਂਟ ਨਹੀਂ ਰਹਿ ਸਕਦਾ ਜੇ ਇਕੱਲਾ ਹੀ ਆ ਉਹ। ਜੇ ਉਹ 85% ਨਾਲ, 90% ਨਾਲ ਵੀ ਫਸਟ ਆਉਂਦਾ, ਜਿਹੜਾ ਸੈਕੰਡ ਆਉਂਦਾ, ਜੇ ਉਹ 65 ਤੇ ਹੈ ਤਾਂ ਉਹ ਬੱਚਾ ਥੋੜ੍ਹਾ ਈਜ਼ੀ ਲੈਣ ਲੱਗ ਜਾਂਦਾ 90 ਵਾਲਾ, ਵੀ ਉਹ 65 ਵਾਲਾ ਹੈ, ਕਿਹੜੀ ਗੱਲ ਹੈ, ਮੇਰੇ 85 ਆ ਜਾਣਗੇ। ਉਹ 85 ਵੱਲ ਨੂੰ ਤੁਰ ਪੈਂਦਾ ਜੀ, ਉਹ 85 ਨਾਲ ਵੀ ਫਸਟ ਆ ਜਾਂਦਾ, ਕਿਉਂਕਿ ਉਹ 65 ਵਾਲਾ ਤੇ ਉਹ 65 ਵਾਲਾ 67 ਤੇ ਆ ਜੂ ਵੱਧ ਤੋਂ ਵੱਧ। ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਬੜਾ ਫਰਕ ਹੈ ਜੇ। ਉਹ 80 ਤੇ ਵੀ ਆ ਜਾਂਦਾ, ਉਹ 80 ਨਾਲ ਵੀ ਫਸਟ ਆ ਜਾਂਦਾ, ਉਹ ਦੂਜਾ 70 ਤੇ ਆ ਜਾਂਦਾ। ਅਸਲ 'ਚ ਬੌਧਿਕ ਵਿਕਾਸ ਕਹਿ ਲਓ ਇਹਨੂੰ, ਜਾਂ ਕੰਪੀਟੀਸ਼ਨ ਹੈਲਦੀ ਉਦੋਂ ਹੁੰਦਾ ਜਦੋਂ ਪੁਆਇੰਟਾਂ ਤੇ ਗੱਲ ਆ ਜੇ। ਜੇ 90.3 ਵਾਲੇ ਦੇ ਪਿਛਲਾ 89.7 ਵਾਲਾ, ਫਿਰ ਉਹ ਕਹੂਗਾ ਮੈਂ ਹੁਣ 92 ਵੱਲ ਨੂੰ ਜਾਣਾ, ਮੈਂ 94 95 ਵੱਲ ਨੂੰ ਜਾਣਾ, ਵੀ ਮੇਰੇ ਪਿੱਛੇ ਹੀ ਹੈ, ਬਿਲਕੁਲ ਨਾਲ ਹੀ ਹੈ। ਸੋ ਇਸ ਕਰਕੇ ਜੇ ਸਾਰੀ ਕਲਾਸ ਤੁਹਾਡੀ ਇੰਟੈਲੀਜੈਂਟ ਹੋਊਗੀ ਤਾਂ ਤੁਸੀਂ ਟੌਪਰ ਆਏ ਹੋ। ਇਹ ਨਹੀਂ ਹੈਗਾ ਕਿ ਤੁਸੀਂ ਅੰਨਿਆਂ ਚ ਕਾਣਾ ਰਾਜਾ ਬਣ ਗਿਆ ਵੀ ਉਹ ਤਾਂ ਬੜੇ ਹੀ ਥੱਲੇ ਸੀ ਜੀ, ਅਸੀਂ ਤਾਂ ਫਿਰ ਫਸਟ ਆ ਗਏ। ਪਰ ਤੁਹਾਡਾ ਜਿਹੜਾ 97, 98, 99 ਵਾਲੇ ਬੱਚੇ ਜਿਹੜੇ ਆਏ ਨੇ, ਤਾਂ ਇਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਵੀ ਹੈ ਜਿਹੜੇ 97, 98 ਵਾਲੇ ਨੇ। ਉਹਨਾਂ ਨੇ ਤੁਹਾਨੂੰ ਪੁਸ਼ ਕੀਤਾ ਕਿ ਅਸੀਂ ਆ ਗਏ, ਕੁੰਡੇ ਖੜਕਾ ਰਹੇ ਹਾਂ ਅਸੀਂ ਵੀ, ਹੈ ਨਾ। ਸੋ ਇਹੀ ਸਾਡੇ ਉਹਦੇ ਫੀਲਡ 'ਚ ਹੁੰਦਾ, ਕਲਾਕਾਰਾਂ ਦੀ ਫੀਲਡ 'ਚ ਵੀ ਇਹੀ ਹੁੰਦਾ, ਰਾਜਨੀਤੀ 'ਚ ਵੀ ਇਹੀ ਹੁੰਦਾ ਵੀ ਉਹ ਫਲਾਨੀ ਪਾਰਟੀ ਜਿਹੜੀ ਆ, ਉਹ ਜੋ ਸਾਡੀ ਪਾਰਟੀ ਨਵੀਂ, ਤਾਂ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹਨਾਂ ਨੇ ਸੀਰੀਅਸ ਹੀ ਨਹੀਂ ਲਿਆ ਸਾਨੂੰ, ਕਹਿੰਦੇ ਨਹੀਂ ਨਹੀਂ, ਨਵਿਆਂ ਨੂੰ ਕੌਣ ਪੁੱਛਦਾ, ਹੈ ਨਾ। ਜਦੋਂ ਇਹ ਜਿੱਤਣ ਲੱਗ ਗਏ, ਫਿਰ ਉਹ ਕਰਨ ਲੱਗ ਗਏ ਵੀ ਰੋਕੋ ਰੋਕੋ ਯਾਰ, ਇਹ ਤਾਂ ਜਮੇ ਆ ਗਏ, ਤਾਂ ਹੁਣ ਕੁਰਸੀਆਂ ਖੋਹਣਗੇ ਆਪਣੀਆਂ। ਸੋ ਇਸੇ ਤਰ੍ਹਾਂ ਹੀ ਆਰਟਿਸਟ ਫੀਲਡ 'ਚ ਹੈ। ਪਹਿਲਾਂ ਕਿਸੇ ਇੱਕ ਕਲਾਕਾਰ ਦਾ ਰਾਜ ਹੁੰਦਾ, ਉਹ ਤੋਂ ਬਿਨਾਂ ਕੋਈ ਫਿਲਮ ਨਹੀਂ ਚੱਲਦੀ, ਉਹ ਤੋਂ ਬਿਨਾਂ ਕੋਈ ਸੀਡੀ ਨਹੀਂ, ਉਹਨੂੰ ਐਂ ਲੱਗਦਾ ਮੈਂ ਹੀ ਚੱਲਦਾ। ਜਦੋਂ ਕੋਈ ਹੋਰ ਆ ਜਾਂਦਾ ਉਹ ਤੋਂ ਵੱਧ, ਫੇਰ ਉਹ ਮਿਹਨਤ ਕਰਨ ਲੱਗਦਾ ਵੀ ਨਹੀਂ ਯਾਰ ਕੋਈ ਆ ਗਿਆ, ਫੇਰ ਹੋ ਗਿਆ। ਸੋ ਕੰਪੀਟੀਸ਼ਨ ਤਾਂ ਉਦੋਂ ਹੀ ਹੁੰਦਾ, ਦੇਖੋ ਇਕੱਲਿਆਂ ਨਾਲ ਕੰਪੀਟੀਸ਼ਨ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਤੁਹਾਨੂੰ ਜਿਵੇਂ ਦੁਨੀਆ ਭਰ 'ਚ ਜਿਵੇਂ ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦਿੰਦਾ, ਮਾਈਕਰੋਸਾਫਟ ਦਾ ਜਿਹੜਾ ਮਾਲਕ ਹੈ, ਗੂਗਲ ਜਿਹਨੇ ਬਣਾਈ ਹੋਈ, ਉਹ ਕਹਿੰਦਾ ਵੀ if you born poor, it's not your fault, but if you die poor, it's totally your fault. ਜੇ ਤੁਸੀਂ ਗਰੀਬ ਘਰ 'ਚ ਜੰਮੇ ਹੋ ਤਾਂ ਤੁਹਾਡਾ ਕੋਈ ਕਸੂਰ ਨਹੀਂ, ਜੰਮਣਾ ਤੁਹਾਡੇ ਹੱਥ ਨਹੀਂ ਹੈਗਾ, ਪਰ ਜੇ ਮਰੇ ਵੀ ਉਸੇ ਘਰ 'ਚ ਹੀ ਹੋ ਫਿਰ ਤੁਹਾਡਾ ਹੀ ਫਾਲਟ ਹੈ ਸਾਰੀ ਜ਼ਿੰਦਗੀ। ਫਿਰ ਤੁਸੀਂ ਕੀਤਾ ਕੀ? ਫਿਰ ਕੋਈ ਐਫਰਟ ਹੀ ਨਹੀਂ ਕੀਤੀ ਕੋਈ। ਸੋ ਇਸ ਕਰਕੇ ਨਾਲ ਉਹਨੇ ਇਹ ਵੀ ਕਿਹਾ ਕਿ I am not university topper, but ਪੂਰੀ ਦੁਨੀਆ ਦੇ ਯੂਨੀਵਰਸਿਟੀ ਟੌਪਰ ਮੇਰੇ ਕੋਲ ਕੰਮ ਕਰਦੇ ਨੇ, ਇਹ ਵੀ ਕਿਹਾ ਉਹਨੇ। ਸੋ ਟੌਪਰ ਵੀ ਇਹ ਬਣੋ, ਬਹੁਤ ਵਧੀਆ ਗੱਲ ਹੈ, ਪਰ don't be job seekers, be job providers. ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਕੰਮ ਕਰੋ, ਕੋਈ ਕੰਮ ਸ਼ੁਰੂ ਕਰੋ, ਬਿਜ਼ਨਸ ਕਰੋ ਤੇ 10, 20, 50, 100 ਬੰਦੇ ਨੂੰ ਹੋਰ ਨੌਕਰੀਆਂ ਦਿਓ। ਸੋ ਇਹ 'ਚ ਫਰਕ ਹੁੰਦਾ। ਬੜੀ ਅੱਛੀ ਗੱਲ ਹੈ। ਕੋਈ ਇੱਕ ਬੱਚੇ ਨੇ ਕਿਹਾ ਮੈਂ ਆਈਏਐਸ ਦੀ ਤਿਆਰੀ ਕਰਨੀ ਹੈ ਤੋਂ ਬਾਅਦ, ਬੜੀ ਵਧੀਆ ਗੱਲ ਹੈ। ਆਈਏਐਸ ਕੋਈ ਛੋਟੀ ਮੋਟੀ ਗੱਲ ਨਹੀਂ, ਹਰ ਸਾਲ 700-800 ਚਾਹੀਦਾ ਹੁੰਦਾ, ਪਰ ਬੱਚੇ 7-8 ਲੱਖ ਬਹਿੰਦੇ ਆ ਉੱਥੇ। ਉਹਦੇ ਚੋਂ ਰੈਂਕ ਫਸਟ ਅਟੈਂਪਟ 'ਚ ਰੈਂਕ ਆਉਣਾ ਜਾਂ ਬਹੁਤ ਮੁਸ਼ਕਲ ਗੱਲ ਹੈ, ਬਹੁਤ ਸਾਧ ਬਣਨਾ ਪੈਂਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਸੋ ਤੁਹਾਡਾ ਜਿਹੜਾ ਸਿਟਿੰਗ ਹੈ, ਤੁਹਾਡਾ ਜਿਹੜਾ ਜਿਸ ਤਰ੍ਹਾਂ ਦਾ ਮੈਂ ਦੇਖਿਆ ਜਜ਼ਬਾ, ਤਾਂ ਤੁਸੀਂ ਕੁਝ ਵੀ ਅਚੀਵ ਕਰ ਸਕਦੇ। ਤੇ ਬਾਕੀ ਤੁਹਾਡੇ ਜਿਹੜੇ ਟੀਚਰਸ ਨੇ, ਤੁਹਾਡੇ ਜਿਹੜੇ ਪੇਰੈਂਟਸ ਨੇ, ਇਹ ਰਨਵੇ ਨੇ। ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਪਰ ਮੌਕਾ ਦਿੰਦਾ ਬਸ ਵੀ ਉੱਡ ਜਾ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਨਾਲ, ਆਪਣੇ ਇੰਜਣਾਂ ਦੀ ਸ਼ਕਤੀ ਨਾਲ ਉੱਡਣਾ। ਰਨਵੇ ਜਹਾਜ਼ ਨੂੰ ਉਡਾ ਦਿੰਦਾ, ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜਦੋਂ ਉੱਡ ਜਾਂਦਾ, ਉੱਚਾ ਹੋ ਜਾਂਦਾ, ਉਹ ਇਹ ਗੱਲ ਤੇ ਪ੍ਰਾਊਡ ਫੀਲ ਨਾ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ। ਉਹਨੂੰ ਰਨਵੇ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਲੈਂਡਿੰਗ ਵੀ ਕਰਨੀ ਹੈ ਨਾ, ਉਤਰਨਾ ਵੀ ਹੁੰਦਾ ਥੱਲੇ, ਠੀਕ ਹੈ ਨਾ? ਜਿਹੜੇ ਰਨਵੇ ਤੇ ਨਹੀਂ ਉਤਰਦੇ ਨਾ, ਟੁਕੜਿਆਂ 'ਚ ਤੇ ਹੁੰਦੇ ਹੁੰਦੇ ਆ ਫਿਰ ਉਹ ਵੀ, ਇੱਕ ਟੁਕੜਾ ਇੱਥੋਂ ਤੇ ਆਇਆ, ਇੱਕ ਇੱਥੋਂ ਤੇ ਆਇਆ, ਹੈ ਨਾ? ਸੋ ਰਨਵੇ ਵੀ ਯਾਦ ਰੱਖੋ, ਆਪਣੀਆਂ ਜੜ੍ਹਾਂ ਯਾਦ ਰੱਖੋ ਜ਼ਰੂਰ। ਆਪਾਂ ਦੇਖਦੇ ਹਾਂ ਰੋਜ਼ ਹਨੇਰੀਆਂ ਆਉਂਦੀਆਂ, ਦੇਖੋ ਹੁਣ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕਮਜ਼ੋਰ ਨੇ ਉਹ ਡਿੱਗ ਪੈਂਦੇ ਨੇ। 300-300 ਸਾਲ ਪੁਰਾਣੇ ਬੋਹੜ ਖੜੇ ਨੇ, ਪਿੱਪਲ ਖੜੇ ਨੇ ਪਿੰਡਾਂ 'ਚ, ਕਾਰਨ ਜੜ੍ਹਾਂ ਮਜ਼ਬੂਤ ਨੇ, ਉਹ ਜੜ੍ਹਾਂ ਨਾਲ ਜੁੜੇ ਹੋਏ ਨੇ। ਸੋ ਗਮਲੇ ਦੇ ਦਰਖਤ ਦਾ ਤੇ ਜੜ੍ਹਾਂ ਵਾਲੇ ਦਰਖਤ ਦਾ ਹੀ ਫਰਕ ਹੁੰਦਾ ਕਿ ਉਹ ਆਪਣੀਆਂ ਜੜ੍ਹਾਂ ਜਿਹੜੀਆਂ ਉਹਨਾਂ ਨੇ ਜਮਾਈਆਂ ਹੋਈਆਂ ਨੇ, ਤਾਂ ਫਿਰ ਉਹਨਾਂ ਨੇ ਇਦੂੰ ਵੱਡੇ ਵੱਡੇ ਵੀ ਤੂਫਾਨ ਝੱਲੇ ਹੋਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਨਾਲ ਆਪਣਾ ਕਲਚਰ, ਆਪਣਾ ਵਿਰਸਾ, ਆਪਣੀ ਬੋਲੀ, ਹੈ ਨਾ, ਆਪਣੇ ਪੇਰੈਂਟਸ, ਆਪਣੇ ਕੋਚ, ਆਪਣੇ ਟੀਚਰ, ਉਹਨਾਂ ਨੂੰ ਵੀ ਯਾਦ ਰੱਖੋ, ਰਿਸਪੈਕਟ ਦਿਓ। ਮੈਂ ਵੀ ਜਦੋਂ ਮੈਨੂੰ ਮੇਰੇ ਟੀਚਰਸ ਕਿਤੇ ਮਿਲਦੇ ਨੇ, ਮੈਂ ਅੱਜ ਵੀ ਉਹਨਾਂ ਨੂੰ ਜਿਹੜੇ ਬੜੇ ਅਦਬ ਸਤਿਕਾਰ ਨਾਲ ਮੈਂ ਉਹਨਾਂ ਨੂੰ ਮਿਲਦਾ ਔਰ ਖੁਸ਼ ਹੁੰਦੇ ਨੇ ਉਹ। ਕੋਈ ਵੀ ਵੱਡੇ ਬੰਦੇ ਮਿਲਦੇ ਆ ਤਾਂ ਆਪਣਾ ਕਲਚਰ ਹੈ ਕਿ ਉਹਨੂੰ ਅਦਬ ਸਤਿਕਾਰ ਨਾਲ ਮਿਲਣਾ, ਠੀਕ ਹੈ। ਸੋ ਕਈ ਵਾਰੀ ਆਕੜਾਂ 'ਚ ਆ ਜਾਂਦੇ ਆ, ਫਸਟ ਆ ਕੇ ਜਾਂ ਕੁਝ ਅਚੀਵ ਕਰਕੇ ਆਕੜ ਰੱਖਣ ਲੱਗ ਜਾਂਦੇ। ਕੀ ਕਾਹਦੀਆਂ ਆਕੜਾਂ? ਕਈ ਤਾਂ ਇੰਨੀ ਆਕੜ ਰੱਖਦੇ ਆ ਵੀ ਜਿੱਦਾਂ ਸੱਚੀ ਮੁੱਚੀ ਚ ਆਕੜ ਜਾਂਦਾ, ਲੋਕ ਵੀ ਨਹੀਂ ਹੈਰਾਨ ਹੁੰਦੇ, ਕਹਿੰਦੇ ਸਾਰੀ ਉਮਰ ਆਕੜਿਆ ਤਾਂ ਰਿਹਾ ਹੀ ਹੈ, ਚੱਕੋ ਚੱਕੋ ਇਹਨੂੰ, ਚਲੋ ਲੈ ਕੇ ਚੱਲੀਏ। ਆਕੜੀ ਨੇ ਤੇ ਮਰਵਾਇਆ, ਆਕੜ ਨਹੀਂ ਮਰਵਾਇਆ ਹੁੰਦਾ ਉਹ। ਸੋ ਇਸ ਕਰਕੇ ਆਕੜਾਂ ਨਾ ਨਹੀਂ ਚੱਲਦੀਆਂ। ਜਿਹੜਾ ਨਿਮਰਤਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਾਨੂੰ ਸਾਡੇ ਗੁਰੂਆਂ ਨੇ ਬਹੁਤ ਅਨਮੋਲ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਦਿੱਤਾ ਹੋਇਆ। ਜੇ ਇੱਕ ਇੱਕ ਕਿਤੇ ਮਤਲਬ ਅੰਗ ਦਾ ਵੀ ਵਿਸਥਾਰ ਸਹਿਤ ਵਰਣਨ ਕਰਨਾ ਹੋਵੇ, ਕਈ ਮਹੀਨੇ ਲੱਗ ਜਾਣਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਸ ਵੇਲੇ ਲਿਖਤਾ ਸੀਗਾ? ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ ਸੂਏ 'ਚ ਪਾਉਂਦੀ ਨਹੀਂ ਹੋਣੀ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਨਹੀਂ ਕਰਦਾ ਹੋਣਾ। ਪਰ ਗੁਰੂ ਸਾਹਿਬ ਨੇ ਉਦੋਂ ਹੀ ਲਿਖਤਾ ਸੀ ਵੀ ਆਹ ਤਿੰਨ ਚੀਜ਼ਾਂ ਸਾਂਭ ਲਿਓ ਬਸ, ਪਵਨ ਹਵਾ, ਪਾਣੀ ਗੁਰੂ ਹੋ ਗਿਆ, ਧਰਤੀ। ਆਹ ਤਿੰਨੇ ਚੀਜ਼ਾਂ ਦੀ ਅੱਜ ਪ੍ਰੋਬਲਮ ਆ ਰਹੀ। ਬਥੇਰਾ ਕਹਿੰਦੇ ਆ ਨਾ ਲਾਓ ਅੱਗ, ਕਣਕ ਨੂੰ ਵੀ ਲਾਉਣ ਲੱਗ ਗਏ ਹੁਣ ਤਾਂ। ਬਥੇਰਾ ਕਹਿੰਦੇ ਆ ਪਾਣੀ ਬਚਾ ਲਈਏ, ਨਾਲੇ ਕੱਸੀ ਚੱਲਦੀ ਹੁੰਦੀ ਹੈ, ਨਾਲੇ ਮੀਂਹ ਪੈਂਦਾ ਹੁੰਦਾ, ਨਾਲੇ ਮੋਟਰ ਚਲਾਈ ਹੁੰਦੀ ਹੈ, ਵੀ ਪਾਣੀ ਨਹੀਂ ਛੱਡਣਾ ਕਿਸੇ ਪਾਸਿਓਂ, ਹੈ ਨਾ? ਸੋ ਕੋਸ਼ਿਸ਼ ਮੈਂ ਇਹੀ ਕਰਦਾ ਰਹਿਣਾ, ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿਣਾ। ਕੋਈ ਸਰਕਾਰਾਂ ਵਿਰੋਧੀ ਨਹੀਂ ਹੁੰਦੀਆਂ, ਸਰਕਾਰਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸੂਬੇ ਨੂੰ ਹੁਣ ਆਪਾਂ ਛੱਡ ਕੇ ਕਿਹਾ ਜਾ ਜਾਣਾ। ਹੁਣ ਇਹ ਤੋਂ ਪਹਿਲਾਂ ਵਾਲੇ ਆਪਾਂ ਨੂੰ ਕਿਹਾ ਛੱਡ ਕੇ ਗਿਆ, ਤੁਹਾਨੂੰ ਪਤਾ ਹੈ। ਹੁਣ ਸੰਭਾਲਣਾ ਵੀ ਤਾਂ ਹੈਗਾ ਨਾ। ਜੇ ਲਾਣੇਦਾਰ ਬਦਲ ਗਿਆ ਤਾਂ ਫਿਰ ਉਹ ਘਰ ਨੂੰ ਠੀਕ ਕਰੇ ਨਾ। ਇਹ ਤੋਂ ਪਹਿਲਾਂ ਵਾਲੇ ਨਹੀਂ ਘਰ ਨੂੰ ਲੁੱਟ ਕੇ ਲੈ ਗਏ ਉਸੇ ਘਰ ਨੂੰ। ਜਦੋਂ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾ ਸਕਦਾ ਜੀ? ਸੋ ਤੁਸੀਂ ਆਉਣ ਵਾਲੇ ਸਾਡੇ ਪੰਜਾਬ ਦੇ ਬਾਗਾਂ ਦੇ ਮਾਲੀ ਹੋ, ਤੁਸੀਂ ਬਚਾਉਣਾ। ਹਰ ਫੀਲਡ ਦੇ ਵਿੱਚ ਜਾਓ, ਜਿਹੜਾ ਜਿੱਥੇ ਦਿਲ ਕਰਦਾ ਉਸ ਫੀਲਡ 'ਚ ਜਾਓ। ਕੋਈ ਪ੍ਰੈਸ਼ਰ ਫੀਲ ਨਾ ਕਰੋ ਕਿ ਮੈਨੂੰ ਤਾਂ ਮੇਰੇ ਮਾਪਿਆਂ ਨੇ ਕਿਹਾ ਕਿ MBBS ਹੀ ਕਰਨੀ ਹੈ। ਕਿਉਂ ਕਰਨੀ ਹੈ? ਜੋ ਜਿਹੜੀ ਜਿਹੜੀ ਤੁਹਾਨੂੰ ਕੰਪੀਟੀਸ਼ਨ ਜਿਹੜੇ ਤੁਹਾਨੂੰ ਲੱਗਦਾ ਮੈਂ ਈਜ਼ੀਲੀ ਕਰ ਸਕਦਾ, ਉਹ ਕਰੋ। ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਪ੍ਰੈਸ਼ਰ ਨਾ ਪਾਇਓ, ਨਹੀਂ ਤਾਂ ਛੋਟੇ ਛੋਟੇ ਬੱਚਿਆਂ ਤੇ ਵੀ ਪ੍ਰੈਸ਼ਰ ਪਾਉਣ ਲੱਗ ਗਏ ਕਿ ਤੂੰ ਫਸਟ ਕਿਉਂ ਨਹੀਂ ਆਇਆ, ਤੇਰੇ ਇੰਨੇ ਨੰਬਰ ਕਿਉਂ ਘੱਟ ਗਏ। ਮਤਲਬ ਛੋਟੇ ਛੋਟੇ ਬੱਚੇ, ਮਤਲਬ ਫਸਟ ਸੈਕੰਡ ਥਰਡ ਵਾਲੇ। ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿੰਨੀ ਕੁ ਉਮਰ ਹੋਊਗੀ। ਪਹਿਲਾਂ ਤਾਂ ਸਕੂਲ 'ਚ ਦਾਖਲ ਕਰਾਉਣ ਵੇਲੇ ਜੰਮਣ ਤੋਂ ਪਹਿਲਾਂ ਦਾਖਲਾ ਹੁੰਦਾ ਜੀ, ਫਿਰ ਵੇਟਿੰਗ ਲਿਸਟ 'ਚ ਆ ਜਾਂਦਾ, ਫਿਰ ਉਹ ਜਿਵੇਂ ਬਰਡ ਫਲੂ ਵੇਲੇ ਮੁਰਗੀਆਂ ਨਹੀਂ ਲੱਦਦੇ ਸੀ ਉਹਨੂੰ 'ਚ ਆਟੋ ਰਿਕਸ਼ਿਆਂ 'ਚ, ਤੜਕੇ ਲਾ ਕੇ ਟਾਈ, ਮੂੰਹ 'ਤੇ ਹੱਥ ਮਾਰ ਕੇ, ਦੋ ਮਾਰ ਕੇ ਥੱਪੜ, ਰੋਂਦੇ ਰੋਂਦੇ ਨੂੰ ਚਲੋ ਜੀ ਆ ਗਿਆ ਆਟੋ, ਚਲੋ ਜੀ। ਪਤਾ ਮਾਪੇ ਮਾਂ ਖੁਸ਼, ਚੱਲ ਸ਼ੁਕਰ ਹੈ ਸ਼ੁਕਰ ਹੈ, 12-1 ਵਜੇ ਤੱਕ ਹਾਂ ਥੋੜਾ ਸੌਖੇ ਹੋਵਾਂਗੇ। ਉਹ ਜਵਾਕ ਜਾ ਕੇ ਉੱਥੇ ਸੌਂ ਜਾਂਦੇ ਆ, ਕੀ ਕਰਨ ਵਿਚਾਰੇ ਉਹ, ਉਹਨੂੰ ਡਰ ਹੀ ਸਕੂਲ ਦਾ ਲੱਗਿਆ ਰਹਿੰਦਾ।
ਉਹ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨਹੀਂ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ, ਵੀ ਆਹ ਹੁਣ ਕੀ ਚੱਲ ਪਿਆ ਵੀ LKG। LKG ਦਾ ਮਤਲਬ, ਮੈਂ ਕਿਹਾ ਵੀ LKG 'ਚ ਬੱਚੇ ਬਹੁਤ ਛੋਟੇ ਹੁੰਦੇ ਨੇ, LKG ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ, ਠੀਕ ਹੈ। ਉਹ ਕਹਿੰਦਾ ਫਿਰ UKG, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ, ਜੋ ਥੋੜਾ ਵੱਡੇ ਹੋ ਜਾਂਦੇ UKG ਵਾਲੇ, ਹੈ ਨਾ। ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ। ਤਾਂ ਬਚਪਨ ਹੀ ਖਤਮ ਕਰਕੇ ਰੱਖਤਾ, ਓਡੇ ਓਡੇ ਬਸਤੇ ਹੋ ਗਏ ਐਡੇ ਐਡੇ। ਹੁਣ ਥੋੜ੍ਹਾ ਜਿਹਾ ਅਸੀਂ ਡਿਜੀਟਲ ਕਰ ਰਹੇ ਹਾਂ ਬਸਤੇ ਬੁਸਤਿਆਂ ਤੋਂ, ਉਹ ਪੜ੍ਹਾਈ ਜਿਹੜਾ ਰੱਟਾ ਲਾਉਣ ਵਾਲੀ ਆ ਉਹ ਤੋਂ ਬਦਲ ਕੇ ਹੁਣ ਪੜ੍ਹਾਈ ਹੋਰ ਕਿਸਮ ਦੀ ਹੈ। ਹੁਣ ਪੜ੍ਹਾਈ ਜਿਹੜੀ ਹੈ ਉਹ ਸਕਿੱਲ ਵਾਲੀ ਹੈ, ਜਿਹੜੀ ਜ਼ਿੰਦਗੀ 'ਚ ਕੰਮ ਆਵੇ ਉਹ ਪੜ੍ਹਾਈ ਪੜ੍ਹਾਈ ਹੈ। ਨਹੀਂ ਤਾਂ ਫਿਰ ਪਹਿਲਾਂ MBD ਗਾਈਡਾਂ ਹੁੰਦੀਆਂ ਸੀ ਸਾਡੇ ਵੇਲੇ ਤਾਂ, ਲਾਈ ਜਾਓ ਰੱਟੇ, ਹੈ ਨਾ। ਤੋ ਫਿਰ ਵੈਰੀ ਵੈਰੀ ਇੰਪੋਰਟੈਂਟ ਜਾਂ ਕੋਈ ਉਂਗਲ ਜਿਹੀ ਛਪੀ ਹੁੰਦੀ ਸੀ, ਹੈ ਨਾ। ਤੇ ਇਹੋ ਜਿਹੇ ਵੀ ਸਾਡੇ ਦੇਖੇ ਗਏ ਆ ਵੀ ਉਹਨੂੰ ਪਰਚੀਆਂ ਭੇਜਤੀਆਂ ਬਾਹਰੋਂ ਲੇਖ ਦੀਆਂ, ਤੇ ਲੇਖ ਪੂਰਾ ਫੇਰ ਵੀ ਨਹੀਂ ਲਿਖ ਕੇ ਆਇਆ। ਉਹਨੂੰ ਪੁੱਛਿਆ ਯਾਰ ਤੈਨੂੰ ਪੌਣਾ ਘੰਟਾ ਪਹਿਲਾਂ ਲੇਖ ਭੇਜਤਾ ਸੀ ਬਾਹਰੋਂ, ਤੂੰ ਲਿਖ ਕੇ ਕਿਉਂ ਨਹੀਂ ਆਇਆ? ਕਹਿੰਦਾ ਲੇਖ ਤਾਂ ਯਾਰ ਮੈਂ ਲਿਖ ਦਿੰਦਾ, ਪਰ ਉਹ ਉਂਗਲ ਜਿਹੀ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ। ਉਹਨੇ ਐਗਜ਼ਾਮੀਨਰ ਨੂੰ ਤਾਂ ਕੱਟਣਾ ਹੀ ਹੈ ਵੀ ਇਹਨੂੰ ਤਾਂ ਦੇਖ ਕੇ ਦੇਖ ਕੇ ਕੀਤਾ ਹੋਇਆ ਕੰਮ ਇਹ। ਇਹੋ ਜਿਹੇ ਵੀ ਪਏ ਨੇ। ਹੋਰ ਐਗਜ਼ਾਮਪਲ ਦਿੰਦਾ ਤੁਹਾਨੂੰ। ਸਾਡੇ ਬੱਚਾ ਸੀ ਇੱਕ, 10ਵੀਂ ਚ ਪੇਪਰ ਦਿੰਦਾ ਸੀ, ਫਲਾਈਂਗ ਆ ਗਈ, ਤਾਂ ਉਹਨੇ ਬਾਂਹ ਤੇ ਕੁਝ ਲਿਖਿਆ ਹੋਇਆ ਸੀ। ਫਲਾਈਂਗ ਵਾਲਿਆਂ ਨੇ ਕਿਹਾ ਵੀ ਬਾਂਹ ਤੇ ਲਿਖਿਆ ਹੋਇਆ ਤੂੰ, ਉਹਤੇ ਨਕਲ ਦਾ ਕੇਸ ਬਣ ਗਿਆ। ਉਹ ਗਿਆ ਫਿਰ MLA ਸਾਹਿਬ ਕੋਲੇ, ਢੀਂਡਸਾ ਸਾਹਿਬ ਸੀ ਸਾਡੇ ਦਾ ਸੰਗਰੂਰ ਜਦੋਂ, ਕਹਿੰਦੇ ਵੀ ਆਪਣੇ ਬੱਚੇ ਦਾ ਕੇਸ ਬਣ ਗਿਆ ਜੀ, ਫਿਰ ਅਸੀਂ ਤਾਂ ਤੁਹਾਡੇ ਜਮਾਂ ਪੱਕੇ ਵਰਕਰ ਆਂ ਜੀ। ਉਹਨੇ ਬੋਰਡ ਦੇ ਚੇਅਰਮੈਨ ਨੂੰ ਫੋਨ ਕੀਤਾ ਵੀ ਐਂ ਕਰਕੇ ਬੱਚਾ ਹੈ, ਆਹ ਰੋਲ ਨੰਬਰ ਹੈ ਤੇ ਆਹ ਦੇਖ ਲਿਓ ਯਾਰ। ਉਹ ਬੋਰਡ ਦਾ ਚੇਅਰਮੈਨ ਕਹਿੰਦਾ ਵੀ ਦੇਖੋ ਗੱਲ ਇਹ ਹੈ, ਕੇਸ ਤਾਂ ਹੁਣ ਪੈ ਗਿਆ, ਹੁਣ ਇਹਦੀ ਮੇਰੇ ਕੋਲ ਪੇਸ਼ੀ ਹੋਊਗੀ, ਪੇਸ਼ੀ 'ਚ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਵੀ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ 'ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ ਜੀ। ਦੂਜਾ ਇਹ ਕਹਿ ਦੇ ਜੀ ਕਿ ਇਹ ਜਦੋਂ ਮੈਨੂੰ ਫਲਾਈਂਗ ਆਈ ਉਦੋਂ ਇਹ 'ਚੋਂ ਸਮਝ ਵੀ ਨਹੀਂ ਆਉਂਦਾ ਸੀ ਕੁਛ, ਵੀ ਊਈਂ ਸਿਆਹੀ ਦੇ ਸ਼ੱਕ 'ਚ ਹੀ ਫੜ ਲਿਆ ਜੀ। ਤੀਜਾ ਇਹ ਜੇ ਵੀ ਸਮਝ ਵੀ ਆਉਂਦਾ ਹੋਇਆ ਤਾਂ ਇਹਦੇ 'ਚੋਂ ਪੇਪਰ 'ਚ ਕੁਛ ਨਹੀਂ ਆਇਆ ਜੋ ਮੈਂ ਲਿਖਿਆ ਸੀ। ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਿ ਦੇ, ਮੈਂ ਬਰੀ ਕਰ ਦੇਣਾ। ਉਹ ਆ ਗਿਆ ਬੱਚਾ ਉਹ, ਮੈਂ ਉਦੋਂ ਕਲਾਕਾਰ ਤੌਰ 'ਤੇ ਫੇਮਸ ਸੀ, ਤੇ ਬੋਰਡ ਦੇ ਚੇਅਰਮੈਨ ਨੇ ਫੋਨ ਕੀਤਾ ਵਾਪਸ MLA ਸਾਹਿਬ ਨੂੰ, ਕਹਿੰਦੇ ਕਿਹੜਾ ਪਿੰਡ ਹੈ ਜਵਾਕ ਦਾ? ਕਹਿੰਦੇ ਸਤੌਜ ਹੈ ਜੀ। ਕਹਿੰਦਾ ਅੱਛਾ Bhagwant Mann ਵਾਲਾ ਸਤੌਜ? ਹਾਂ ਹਾਂਜੀ, ਫਿਰ ਤਾਂ ਠੀਕ ਹੈ। ਕਹਿੰਦਾ ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਫੈਸਲਾ ਕੀ ਲਵਾਂ। ਉਹ ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਹੀਆਂ ਸੀ ਵੀ ਕਹਿ ਦੀ, ਉਹ ਵੀ ਬਾਂਹ 'ਤੇ ਲਿਖ ਕੇ ਲਿਆਇਆ। ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਜ਼ਾ ਦੇਵਾਂ।
ਇਹੋ ਜਿਹੇ ਵੀ ਪਏ ਆਪਣੇ ਕੋਲੇ ਨਮੂਨੇ। ਸੋ ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ ਵੀ ਆਹ ਇੱਕ ਦੋ ਆ ਦੋ ਕੁ ਨੇ ਬਚਾ ਲਈ ਇੱਜ਼ਤ, ਬਾਕੀ ਤਾਂ ਬਾਹਾਂ ਬੂਹਾਂ ਵਾਲੀਆਂ ਤਾਂ। ਬਾਕੀ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ ਰਹਿੰਦੀਆਂ, ਫਸਟ ਆਉਂਦੀਆਂ। ਤੁਹਾਨੂੰ ਵਧਾਈਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ। ਮੌਕੇ ਮਿਲਣਗੇ, ਉਡਾਰੀਆਂ ਮਾਰੋ, ਹੈ ਨਾ, ਔਰ ਮਾਪਿਆਂ ਦਾ, ਪਿੰਡ ਦਾ, ਇਲਾਕੇ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕਰੋ। ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਬੜੀ ਦੂਰੋਂ ਦੂਰੋਂ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੇ ਤੁਹਾਡਾ ਚੱਲਿਆ ਹੋਇਆ ਕਿ ਕਦਮ ਸਾਡੇ ਸਿਰ ਮੱਥੇ। ਔਰ ਮੈਂ ਫੇਰ ਇੱਕ ਵਾਰੀ ਸਾਰੇ ਟੀਚਰਸ ਸਾਹਿਬਾਨ ਦਾ, ਔਰ ਇੱਕ ਮੈਂ ਹੋਰ ਜਿਹੜੀ ਗੱਲ ਕਹੀ ਸੀਗੀ ਜ਼ੀਰੇ ਵਾਲੀ ਕੁੜੀ ਨੇ ਕਿ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ 'ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਝੂਟਾ ਦਿੰਦੇ ਆ। ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60 70 ਹੋ ਗਏ। 60 70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ। ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, 30 30 ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਜਹਾਜ਼ 60 ਇਕੱਠੀਆਂ, 30 30 ਕਰ ਲਾਂਗੇ। ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ, ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ, ਤੁਸੀਂ ਬਸ ਪੜ੍ਹਨ ਵਾਲੇ ਬਣੋ। ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ 1 ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ, ਫਿਰ ਕਿਸੇ ਦਾ ਹੱਕ ਤਾਂ ਮਾਰਿਆ ਹੀ ਜਾਊਗਾ ਨਾ ਜੇ ਕੋਈ ਸਿਫਾਰਿਸ਼ ਚੱਲਦੀ ਹੈ ਤਾਂ।
ਤੁਸੀਂ ਨੰਬਰ ਲੈ ਲਏ, ਸਾਡੇ ਕੋਲ ਰਿਕਾਰਡ ਆ ਜਾਂਦਾ ਵੀ ਆਹ ਨੰਬਰ ਆਏ ਨੇ। ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਈਮੇਲ ਆਊ, ਤੁਹਾਨੂੰ WhatsApp ਤੇ ਮੈਸੇਜ ਆਊ ਕਿ ਆ ਜਾਓ ਭਾਈ, ਆਹ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੈਨੂੰ ਉਮੀਦ ਹੈ, ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਸੇਫ ਹੱਥਾਂ 'ਚ ਹੈ ਔਰ ਸੇਫ ਹੱਥ ਸਾਡੇ ਪ੍ਰਿੰਸੀਪਲਾਂ ਦੇ ਨੇ, ਸੇਫ ਹੱਥ ਸਾਡੇ ਪੇਰੈਂਟਸ ਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਨੇ ਕਿ ਪੜ੍ਹੋ ਔਰ ਤਰੱਕੀਆਂ ਕਰੋ। ਨਹੀਂ ਤਾਂ ਅਗਲਾ ਨਹੀਂ ਤਾਂ ਕਹਿੰਦਾ, ਯਾਰ ਕੁੜੀਆਂ ਕਾਹਦੇ ਵਾਸਤੇ ਪੜ੍ਹਾਈ ਜਾਂਦੇ ਹੋ, ਇਹਨੂੰ ਤਾਂ ਚਲੇ ਜਾਣਾ, ਇਹਨੂੰ ਤਾਂ ਇੱਥੋਂ ਛੱਡ ਕੇ ਚਲੇ ਜਾਣਾ ਕਿਸੇ ਹੋਰ ਘਰ 'ਚ। ਇਸ ਤਰ੍ਹਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਕੁੜੀ ਪੜ੍ਹਦੀ ਹੈ, ਤਿੰਨ ਚਾਰ ਜਨਰੇਸ਼ਨਾਂ ਪੜ੍ਹ ਜਾਂਦੀਆਂ ਨੇ, ਉਹ ਅਗਲੀ ਅਗਲੀ ਪੀੜ੍ਹੀ ਨੂੰ ਪੜ੍ਹਾਊਗੀ, ਅਗਲੀ ਪੀੜ੍ਹੀ ਨੂੰ। ਸੋ ਇਸ ਕਰਕੇ ਐਜੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਿਟੀ ਐਜੂਕੇਸ਼ਨ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਫਸਟ, ਸੈਕੰਡ, ਜੇ ਉਹ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹੜਾ ਸਕੂਲ ਨਹੀਂ ਗਿਆ, ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬੋਝ ਪੈ ਗਿਆ, ਕਬੀਲਦਾਰੀ, ਕਈਆਂ ਦੇ ਮਾਪੇ ਛੋਟੀ ਉਮਰੇ ਤੁਰ ਜਾਂਦੇ ਆ, ਉਹ ਉਹਨਾਂ ਦੀ ਬਹੁਤ ਛੋਟੀ ਉਮਰੇ ਜ਼ਿੰਮੇਵਾਰੀ ਲੱਗ ਜਾਂਦੀ ਹੈ, ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ। ਸੋ ਉਹ ਆਪਾਂ ਨੇ ਦੇਖਣਾ ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਹੈਲਪ ਹੁੰਦੀ ਹੈ ਕਿ ਛੋਟੇ ਘਰਾਂ ਚੋਂ, ਬਿਲਕੁਲ ਗਰੀਬ ਘਰਾਂ ਚੋਂ ਬੱਚੇ ਲੈ ਕੇ ਆਈਏ ਔਰ ਉਹਨਾਂ ਨੂੰ ਪੜ੍ਹਾਈਏ, ਤਾਂ ਹੀ ਉਹ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਦੇਖੋ, ਲਾਲ ਕਾਰਡ, ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ, ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਹਟਾ ਸਕਦਾ। ਸਿਰਫ DMC, ਯਾਨੀ ਕਿ ਡਿਟੇਲ ਮਾਰਕਸ ਕਾਰਡ ਤੁਹਾਡਾ ਜਿਹੜਾ ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ, ਉਹ ਤੁਹਾਡੀ ਗਰੀਬੀ ਚੱਕ ਸਕਦਾ, ਕਿ ਉਹਦੇ 'ਚ ਜੇ ਤੁਹਾਡੀ ਪਰਸੈਂਟੇਜ ਹਾਈ ਹੈ ਤਾਂ ਤੁਹਾਡਾ ਜਿਹੜਾ